ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਪੰਜਾਬ ਪੁਲਿਸ ਦੇ ਹੱਥ ਵੱਡੀਆਂ ਸਫਲਤਾ ਲੱਗ ਰਹੀਆਂ ਨੇ ਜਿਸ ਦੇ ਚੱਲਦੇ ਅਮਰਸਰ ਦੇ ਵਿੱਚ ਐਨਟੀਐਫ ਬਾਰਡਰ ਰੇਂਜ ਪੁਲਿਸ ਨੂੰ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ 18 ਕਿਲੋ ਤੋਂ 227 ਗ੍ਰਾਮ ਹੈਰੋਇਨ ਸਮੇਂ ਗ੍ਰਿਫਤਾਰ ਕਰਨ ਚ ਸਫਲਤਾ ਹਾਸਲ ਕੀਤੀ ਹੈ ਇਸ ਸਬੰਧ ਵਿੱਚ ਜਾਣਕਾਰੀ ਦਿੱੰਦਿਆ ਹੋਇਆ ਐਨਟੀਐਫ ਬਾਰਡਰ ਰੇਂਜ ਸੇ ਐਸਪੀ ਗੁਰਪ੍ਰਸਾਦ ਸਿੰਘ ਨੇ মিডিਆ ਨੂੰ ਮੁਖਾਤਿਬ ਹੁੰਦਿਆਂ ਦੱਸਿਆ ਕਿ ਪੁਲਿਸ ਨੂੰ ਜੋ ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਸਫਲਤਾਵਾਂ ਮਿਲ ਰਹੀਆਂ ਨੇ ਖੋਫਿਆ ਜਾਣਕਾਰੀ ਦੇ ਅਨੁਸਾਰ ਪੁਲਿਸ ਨੇ ਹੀਰਾ ਸਿੰਘ ਨਾਮਕ ਨੋਚਵਾਰ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੇ ਕੋਲੋਂ 12 ਪੈਕੇਟ ਹੈਰੋਇਨ ਦੇ ਬਰਾਮਦ ਕੀਤੇ ਗਏ ਨੇ ਪੁਲਿਸ ਵੱਲੋਂ ਦੱਸਿਆ ਕਿ ਇਹ ਤਸਕਰ ਕਿਥੋਂ ਨਸ਼ਾ ਲੈ ਕੇ ਆਂਦਾ ਸੀ ਅਤੇ ਕਿੱਥੇ ਸਪਲਾਈ ਕਰਦਾ ਸੀ ਜੀ ਸਰ ਜਿਹੜੀ ਕਵਿ ਹੋਈ ਕੀ ਤੱਕ ਉਹ ਦੱਸਦਾ ਹਾਂ ਹਾਂ ਜੀ ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕ ਟਾਸਕ ਫੋਰਸ ਜੋ ਇੱਕ ਮੁਹਿੰਮ ਸਾਡੀ ਨਸ਼ਾ ਵਿਰੁੱਧ ਚੱਲ ਰਹੀ ਹੈ ਉਸ ਵਿੱਚ ਸਾਨੂੰ ਬੜੀ ਵੱਡੀ ਜਿਹੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ ਇਸ ਦੀ ਲੜੀ ਦੇ ਵਿੱਚ ਕੱਲ ਐਂਟੀ ਨਾਰਕੋਟਿਕ ਟਾਸਕ ਫੋਰਸ ਬਾਰਡਰ ਏਜ ਅੰਮ੍ਰਿਤਸਰ ਦੀ ਇੱਕ ਟੀਮ ਆ ਨੇੜੇ ਪਿੰਡ ਹੁਸ਼ਿਆਰਨਗਰ ਘਰੇਂਡਾ ਇੱਥੇ ਪੈਟਰੋਲਿੰਗ ਕਰ ਰਹੀ ਸੀ ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ ਉਹਦੀ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ 12 ਪੈਕੇਟ ਹੈਰੋਇਨ ਦੇ ਹੋਰ ਕਵਰ ਹੋਏ ਜਿਨ੍ਹਾਂ ਨੂੰ ਫਰਦਰ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਹਰ ਪੈਕੇਟ ਜਿਹੜਾ ਤਕਰੀਬਨ ਡੇਢ ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਉਹਦੇ ਪਾਸੋਂ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਸਫਲਤਾ ਮਿਲੀ ਹੈ ਸੋ ਇਹਦੀ ਜਿਹੜੀ ਦੋਸ਼ੀ ਦੀ ਮੁਢਲੀ ਪੁਸ਼ਕਿਸ਼ ਕੀਤੀ ਗਈ ਹੈ ਇਸ ਤੋਂ ਇਹ ਪਾਇਆ ਗਿਆ ਕਿ ਇਹ ਦੋਨੋਂ ਦੋਸ਼ੀ ਇੱਕੇ ਦਾ ਸਾਥੀ ਹੈ ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਓਕੇ ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ ਉਹਦੇ ਨਾਲ ਸੰਪਰਕ ਤੇ ਵੀ ਸਨ ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਵੀ ਸਨ ਤੇ ਦਾਓਕੇ ਪਿੰਡ ਮਹਾਵਾ ਤੇ ਬਾਰਡਰ ਦੇ ਨਾਲ ਇਹ ਜਿਹੜੇ ਪਿੰਡ ਲੱਗਦੇ ਨੇ ਇੱਥੇ ਡਰੋਨ ਦੇ ذریعے ਇਹ ਵਾਲੀ ਕਨਸਾਈਨਮੈਂਟ ਹੈ ਉਹ ਮੰਗਵਾਉਂਦੇ ਸੀ ਤੇ ਇਹ ਜਿਹੜੀ ਇਹ ਇੱਕ ਇੱਕ ਕਨਸਾਈਨਮੈਂਟ ਹੈ ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ ਕਿੰਨੇ ਜਾਂਦਾ ਮੋਬਿਲਫਾਰ ਕਰਾ ਦੇਣਾ ਇਹਦੇ ਵਿੱਚ ਮੁਢਲੇ ਤੌਰ ਤੇ ਅਜੀਤ ਹੀਰਾ ਸਿੰਘ ਲੋਕ ਗ੍ਰਿਫਤਾਰੀ ਹੋਈ ਆ ਉਹ ਦੂਸਰੇ ਦੋਸ਼ੀ ਜਿਸ ਦਾ ਮਾਮਾ ਨਾਮ ਲੈ ਕੁਲਵਿੰਦਰ ਸਿੰਘ ਕਿੰਦਾ ਇਹਦਾ ਮੇਨ ਸਾਥੀ ਹੈ ਉਸ ਨੂੰ ਉਸ ਉਹ ਵੀ ਬਾਈ ਨੇਮ ਐਫ ਆਈ ਆਰ ਦੇ ਵਿੱਚ ਉਹਦਾ ਨਾਮ ਦਰਜ ਹੈ ਉਸਦੀ ਗ੍ਰਿਫਤਾਰੀ ਲਈ ਗਿਆ ਟੀਮਾਂ ਵਰਕ ਕਰ ਰਹੀ ਹੈ ਇਹ ਇਹਨਾਂ ਦੇ ਉੱਤੇ ਫਿਲਹਾਲ ਐਸ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਸਰ ਇਹਨਾਂ ਦਾ ਲੀਡਿੰਗ ਬ੍ਰੇਕਥਰੂ ਸੀ ਪਰ ਕਿ ਤਰ੍ਹਾਂ ਦਾ ਗ੍ਰੇਸ ਹੋਇਆ ਕੋਈ ਕੋਈ ਹੋਰ ਤਾਂ ਕਿਤੇ ਕਟਿਖਾਲੀ ਦੀ ਕਟਿ ਪਰਦੀ ਜੀ ਜਿਸ ਤਰ੍ਹਾਂ ਕਿ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਕਿਸੇ ਚੀਜ਼ ਦੇ ਉੱਤੇ ਵਰਕ ਕਰ ਰਿਹਾ ਸਾਡੀ ਟੀਮ ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ ਸਸਪੈਕਟਡ ਪਲੇਸਿਸ ਨੇ ਉਹਨਾਂ ਦੇ ਉੱਤੇ ਪੈਟਰੋਲਿੰਗ ਜਿਹੜਾ ਹੁੰਦਾ ਜ ਸਥਾਨੀ ਏਰੀਆ ਸੀ ਰੱਖਦੇ ਆ ਉਸੇ ਦੇ ਚੱਲਦੇ ਆ ਅਸੀਂ ਸੋਰਸ ਬੇਸਡ ਵੀ ਕੰਮ ਕਰਦੇ ਆ ਕਿ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਦੇ ਪੁਲਿਸ ਪਾਰਟੀ ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨਹੀ ਜਿਹੜਾ ਉਹ ਕਾਬੂ ਕਰ ਲਿਆ ਗਿਆ ਇਹ ਸਰ ਜਿਹੜੀ ਆ ਇੱਕੋ ਸਮੇਂ ਤੇ ਆਈ ਆ ਕਿ ਆਂਦੀ ਗਈ ਆ ਦਿਨਾਂ ਦੇ ਵਿੱਚ ਅਹ ਦੇਖੋ ਇਹ ਤੇ ਬੜੀ ਇਹ ਮੁੜਲੀ ਗੱਲ ਹੈਗੀ ਆ ਅਸੀਂ ਦੂਸਰਾ ਦੋਸ਼ੀ ਵੀ ਪੜਾਇਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਹੈ ਹੋ ਜਾਵੇਗੀ ਫਿਲਹਾਲ ਲੱਗ ਰਿਹਾ ਵੀ ਇੱਕ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਹੈ ਸਰ ਇੱਕ ਕਦਮ ਇਹ ਕਿਤੇ ਕਰਦੇ ਆ ਸਪਲਾਈ ਦੇ ਅਹ ਦੇਖੋ ਇਹ ਚੀਜ਼ਾਂ ਸਾਮੀਆਂ ਤਫतीश ਦਾ ਵਿਸ਼ਾ ਨੇ ਅਜੇ ਵੀ ਪੋਸਟਿਸ ਚੱਲ ਰਹੀ ਹੈ ਅਜੇ ਰਿਮਾਂਡ ਜੋ ਜੱਸ ਸਾਹਿਬ ਤੇ ਪੇਸ਼ ਕੀਤਾ ਜਾਣਾ ਹੈ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ ਦੂਸਰੇ ਦੋਸ਼ੀ ਨੂੰ ਕਾਬੂ ਕਰਨਾ ਹੈ ਫਰਦਰ ਕਈ ਟੈਕਨੀਕਲ ਚਾਹ ਐਨਾਲਿਸਿਸ ਹੋਣੀਆਂ ਨੇ ਇਹ ਸਾਰੀਆਂ ਚੀਜ਼ਾਂਆਂ ਇਹਦੇ ਅੱਗੇ ਕਿੰਨੂੰ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਿਦੋਂ ਦੇ ਐਕਟ ਕਿਦੋਂ ਦੇ ਸਹੀ ਇਹ ਇਹਦੇ ਵਿੱਚ ਦੇਖੋ ਮੈਂ ਜੋ ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁਰਲੀ ਪੁਸ਼ਕਸ਼ ਕੀਤੀ ਆ ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰ ਦਾ ਚੱਲ ਰਹੇ ਸੀ ਬਿੱਲਾ ਬਿੱਲਾ ਜਿਹੜਾ ਇਹ ਕੀ ਹੈ ਜਿਹੜਾ ਕਿ ਵੀ ਦਰ ਦਿਕਾਤਾ ਪਾਕਿਸਤਾਨ ਬਣਾਇਆ ਦੇਖੋ ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸ ਸਮਗਲਰ ਨੇ ਜੋ ਅਸੀਂ ਉਹਦਾ ਨਾਮ ਕਨਫਰਮ ਨਹੀਂ ਕਰਦੇ ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ। ਜੀ ਜੀ। ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇੱਥੇ ਡਰੱਗ ਮੰਗਵਾਉਂਦੇ ਸੀ। ਸੋ ਅਸੀਂ ਇਹ ਵੀ ਕਹਿ ਸਕਦੇ ਕਿ 18 ਕਿਲੋ ਦੀ ਕਨਸਾਈਨਮੈਂਟ ਮੰਗਵਾਣੀ ਇਹ ਕੋ ਛੋਟੇ ਮੋਟੀ ਚੇਨ ਨਹੀਂ ਹੈ। ਇਹ ਵੱਡੀ ਚੇਨ ਨੇ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਸਪੋਜ਼ ਕਰਾਂਗੇ। ਬੈਕਵਰਡ ਫਾਰਵਰਡ ਦੋ ਰਸਤੇ ਹੀ ਆਉਂਦੇ ਨੇ ਜਾਂ ਦੋ ਤਾਂ ਹੀ ਆਉਂਦੇ। ਦੇਖੋ ਕੁਝ ਹੋਰ ਵੀ ਚੀਜ਼ ਹੋ ਸਕਦੀ ਆ ਪਰ ਫਿਲਹਾਲ ਤੇ ਅਸੀਂ ਇਹਨੂੰ ਇਹ ਦੋਨ ਦੇ ਰਸਤੇ ਜਿਹੜੀ ਉਹ ਆਈ ਸਰ ਜਿਹੜੀ ਐਨਰੀ ਡਰੋਨ ਚਲਾਇਆ ਸੀ ਕਿ ਉਹਦੇ ਤਹਨੇ ਡਰੋਨ ਪੜਿਆ ਗਿਆ ਜਾਂ ਕਿਸ ਤਰੀਕੇ ਡਰੋਨ ਦੀ ਕੋਈ ਰਿਕਵਰੀ ਨਹੀਂ ਹੋਈ ਐਂਟੀ ਡਰੋਨ ਮਈਏ ਜਿਹੜੇ ਹੈਗੇ ਨੇ ਉਹ ਵੀ ਪਲਾਂਟਡ ਨੇ ਬਸ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ ਸਰ ਬਿੱਲੇ ਦੇ ਕੰਟੈਕਟ ਵਿੱਚ ਆਏ ਦੇਖੋ ਅਜੇ ਅਜੇ ਫਰਸਟ ਡੇ ਹੈ ਇਹਨਾਂ ਦੇ ਕੋਲ ਸਾਡੇ ਕੋਲ ਜਿਹੜਾ ਉਹਦੇ ਕੰਟੈਕਟਸ ਜਿਹੜੇ ਨੇ ਉਹ ਸਾਨੂੰ ਮਿਲ ਗਏ ਇਹਦਾ ਸਾਥੀ ਹੈ ਕੁਲਵਿੰਦਰ ਕਿੰਡੇ ਉਹ ਵੀ ਫੜਿਆ ਜਾਵੇਗਾ ਤਾਂ ਫਿਰ ਪਤਾ ਲੱਗ ਜਾਵੇਗਾ ਸਰ ਇਹਨਾਂ ਦੀ ਹਮਰ ਕੀ ਹੈ ਉਹਦਾ ਬੈਕਗ੍ਰਾਉਂਡ ਕੀ ਹੈ ਐਕਦਾ ਹੋਰ ਵੀ ਬੀ ਕਲਪ ਕਰਦੇ ਸੀ ਕਿ ਜੀ ਸਾਥੀ ਹੈ ਤਾਂ ਬੇਸਿਕਲੀ ਇਹ ਇੱਕ ਕਿਸਾਨ ਫੈਮਲੀ ਤੋਂ ਹੀ ਹੈ ਅ ਐਗਰੀਕਲਚਰ ਇਹਨਾਂ ਦਾ ਹੈਗਾ ਇੱਕ ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ ਮੱਜਾ ਵਗਾਰਾ ਘਰ ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਡੇ ਦੇ ਘਰ ਦੇ ਵਿੱਚ ਵੀ ਇਹ ਸਪੋਰਟਲ ਦੇ ਨੇੜੇ ਇਹਨਾਂ ਦੇ ਖੇਤ ਹੈ ਜੀ ਕਿ ਹੱਦਵੇਂ ਨੇ ਖੇਤ ਇਹ ਜਿਹੜੀ ਹੀਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਹੈ 35 ਤੋਂ 40 ਸਾਲ ਹੈ ਇਹਦਾ ਖੈਰਾ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰ ਹੈ ਦਾ ਸਰ ਪ੍ਰੋਪਰਟੀ ਕਿੰਨੇ ਦਾ ਹੋਰ ਇਹਦਾ ਬੈਂਕ ਕੈਲ ਹੈ ਦਾ ਨੋਟ ਦੇਖੋ ਇਹ ਚੀਜ਼ਾਂ ਸਾਰੀਆਂ ਇਹ ਫਸਟ ਡੇ ਹੈ ਇਨਵੈਸਟੀਗੇਸ਼ਨ ਦਾ ਸੈਕੰਡ ਡੇ ਹੈ ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫ ਐਨ ਡੀ ਪੀ ਐਕਟ ਅਸੀਂ ਇਹਦੀ ਪ੍ਰੋਪਰਟੀ ਵੇਰੀਫਾਈ ਕਰਾਂਗਾ ਕਰਾਂਗੇ ਕਿ ਜਿਹੜਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਸ ਤੋਂ ਕੋਈ ਪ੍ਰੋਪਰਟੀ ਬਣਾਈ ਹੈ ਉਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ